ਪਹਿਲੇ ਇਹ ਦੱਸੋ,
ਪਹਿਲਾਂ ਇਹ ਦੱਸੋ, ਤੁਹਾਨੂੰ ਕੀ ਹੋਇਆ ਸੀ?
ਕੀ ਹੋ ਗਈ?
ਬੁਖਾਰ ਹੋ ਗਿਆ ਸੀ।
ਫਿਰ
ਹੁਣ ਤੁਸੀਂ ਠੀਕ ਹੋ ਗਏ ਹੋ?
ਠੀਕ ਹੋ?
ਕੀ ਖਾਇਆ? ਕੀ ਖਾਇਆ ਸੀ? ਉਹ ਕੀ ਹੈ?
ਪੈਂਡੇ ਤੁਹਾਡੀ ਕੀ ਖਾਇਆ ਸੀ ਉੱਥੇ ਮਾਰਕੀਟ ਜਾ ਕੇ ਜੋ ਗਲਾ ਖਰਾਬ ਹੋਇਆ?
ਦਵਾਈ ਲਈ ਸੀ? ਡਾਕਟਰ ਕੋਲੋਂ ਲਈ ਸੀ? ਡਾਕਟਰ ਨੇ ਸੂਈ ਲਾਈ ਸੀ ਕਿ ਨਹੀਂ? ਨਹੀਂ ਲਾਈ ਨਾ, ਡਾਕਟਰ ਬੜਾ ਅੱਛਾ ਵੇ। ਅੱਛਾ, ਹੁਣ ਤੁਸੀਂ ਕੀ ਖਾਣਾ ਹੈ?
ਕੀ ਖਾਣਾ ਸੀ ਹੁਣ?
ਫਰਾਈਜ਼। ਤੇਰੀ ਐਸੀ ਦੀ ਤੈਸੀ।
ਆ ਜਾ।
ਲੈ ਵੀ ਜਿੰਨੂ, ਮੈਨੂੰ ਤਾਂ ਉਰੇ ਆ, ਮੈਨੂੰ ਤਾਂ ਨਾ ਆਪਣੀ ਮਾਂ ਦਾ ਜ਼ਮਾਨਾ ਯਾਦ ਆ ਗਿਆ। ਅਸੀਂ ਨਾ ਨਾ ਜਦੋਂ ਕੱਪੜੇ ਕੁਪੜੇ ਧੋ ਕੇ ਇਸ ਵੇਲੇ ਤਿੰਨ ਕੁ ਵਜੇ ਨਾਲ ਵਿਹਲੀਆਂ ਹੋਣਾ, ਚਾਰ ਵਜੇ ਛੁੱਟੀ ਵਾਲੇ ਦਿਨ, ਤੇ ਮੰਮੀ ਨੇ ਪਤਾ ਕੀ ਕਹਿਣਾ? ਹਾਏ ਨੀ ਮੇਰੀ ਕੁੜੀ ਤੋਂ ਕੱਪੜੇ ਐਡੇ ਠੰਡੇ ਠੰਡੇ ਪਾਣੀ ਨਾਲ ਧੋ ਕੇ ਆਈ। ਤੇ ਸਾਨੂੰ ਬਣਾ ਕੇ ਦੇਣੀ ਸੁੰਡ, ਤਾਜ਼ੀ ਤਾਜ਼ੀ ਸੁੰਡ ਜਿਹੜੀ ਹੈ ਉਹ ਬਣਾ ਕੇ ਦੇਣੀ। ਤੇ ਮੈਂ ਵੀ ਬਣਾ ਕੇ ਲਿਆਨੀ ਆ, ਖਾਣੀ ਹੈ ਤੂੰ?
ਲਿਆ, ਚਾਹ ਪੀ ਲਾਂਗੀ ਨਾਲ।
ਤੂੰ ਖਾਏਂਗੀ?
ਮਾੜੀ ਜਿਹੀ ਖਾ ਲਾਂਗੀ ਇੱਕ ਚਮਚ।
ਚਲੋ ਠੀਕ ਹੈ। ਦੇਸੀ ਘੀ ਪਾਇਆ, ਪਰ ਇੱਧਰ ਅਸੀਂ ਅਮਲੀਆਂ ਦੇ ਚਾਹ ਵਾਲਾ ਪਾਣੀ ਰੱਖ ਲਿਆ। ਚਾਹ ਦੇ ਤੇ ਅਮਲ ਨੇ। ਤੇ ਕੱਦੂਕਸ ਕਰਕੇ ਤੇ ਅਸੀਂ ਪਾ ਦਿੱਤੀ ਹੈ ਅਦਰਕ, ਤੇ ਮਾੜੀ ਜਿਹੀ ਡਲੀ ਜਿਹੜੀ ਹੈ ਉਹ ਪਾ ਦਾਂਗੇ ਗੁੜ ਦੀ। ਜਰਾ ਗੁੜ ਪਾਇਆ ਤੇ ਮੈਂ ਬਣਾ ਰਹੀ ਹਾਂ ਸੁੰਡ, ਤਾਜ਼ੀ ਤਾਜ਼ੀ ਸੁੰਡ ਬਣਾ ਰਹੀ ਹਾਂ ਬਿਨਾਂ ਕਿਸੇ ਚੀਜ਼ ਦੇ। ਦੋ ਚਮਚ ਆਟਾ ਪਾ ਕੇ ਨਾ, ਇੰਨਾ ਕੁ ਥੋੜ੍ਹਾ ਜਿਹਾ ਘੀ ਪਾ ਕੇ, ਕਿਉਂਕਿ ਅਸੀਂ ਤਾਜ਼ੀ ਤਾਜ਼ੀ ਬਣਾਉਣੀ ਹੈ ਤੇ ਤਾਜ਼ੀ ਤਾਜ਼ੀ ਖਾਣੀ ਹੈ ਮੰਮੀ ਦੇ ਸਟਾਈਲ ਦੇ ਨਾਲ। ਮੰਮੀ ਤੇ ਮੰਮੀ ਆਪ ਵੀ ਕੱਪੜੇ ਧੋ ਕੇ ਉੱਠਦੇ ਹੁੰਦੇ ਸੀ ਨਾ, ਕਹਿੰਦੇ ਸੀ ਜਰਾ ਕੁ ਤ੍ਰਿਪਤਾ ਸੁੰਡ ਬਣਾ ਦੇ, ਥੋੜ੍ਹਾ ਜਿਹਾ ਸਰੀਰ ਕਾਇਮ ਹੋ ਜਾਏਗਾ। ਸੱਚੀ ਮੁੱਚੀ ਇੱਕ ਐਸੀ ਚੀਜ਼ ਹੈ, ਨਿਆਮਤ ਹੈ ਸਰਦੀਆਂ ਵਾਸਤੇ, ਜਿਹਦੇ ਨਾਲ ਸਰੀਰ ਕਾਇਮ ਹੋ ਜਾਂਦਾ ਹੈ। ਆਟਾ ਜੀ ਜਿਹੜਾ ਹੈਗਾ ਉਹ ਹੋ ਗਿਆ ਬਰਾਊਨ। ਜਦੋਂ ਇੰਨਾ ਬਰਾਊਨ ਹੋ ਜਾਏ ਨਾ, ਇਸ ਤੋਂ ਵੱਧ ਵੀ ਨਹੀਂ ਕਰਨਾ, ਨਹੀਂ ਤਾਂ ਫਿਰ ਨਾ ਕੁੜਾਂਦਾ ਹੋ ਜਾਂਦਾ। ਤੇ ਇਹਦੇ ਵਿੱਚ ਅਸੀਂ ਤਿੰਨ ਚਮਚ ਆਟਾ ਸੀਗਾ ਤੇ ਇੱਕ ਚਮਚਾ ਸੁੰਡ ਦਾ ਪਾ ਲੈਣਾ। ਤੁਸੀਂ ਦੇਖੋ ਸੁੰਡ ਕਿੰਨੀ ਖੁਸ਼ਕ ਹੁੰਦੀ ਹੈ, ਇਹ ਪਾਉਂਦਿਆਂ ਸਾਰ ਹੀ ਦੇਖੋ ਘੀ ਕਿੱਥੇ ਗਿਆ, ਕੋਈ ਪਤਾ ਹੀ ਨਹੀਂ ਲੱਗਦਾ। ਦੇਖ ਲਿਆ ਤੁਸੀਂ, ਇਹ ਸੁੰਡ ਦਾ ਕਮਾਲ ਹੁੰਦਾ। ਠੀਕ ਹੈ ਜੀ। ਹੁਣ ਇਹਦੇ 'ਚ ਵਾਰੀ ਹੈ ਮਿੱਠਾ ਪਾਉਣ ਦੀ। ਗੁੜ ਜਾਂ ਸ਼ੱਕਰ ਜਾਂ ਜੋ ਵੀ ਤੁਸੀਂ ਖਾਂਦੇ ਹੋਵੋ ਪਾ ਸਕਦੇ ਹੋ। ਥੋੜ੍ਹਾ ਥੋੜ੍ਹਾ ਕਰਕੇ ਪਾਉਣਾ, ਬਿਲਕੁਲ ਜ਼ਿਆਦਾ, ਕਿਉਂਕਿ ਇਹਦਾ ਕੋਈ ਵਿਚਾਰੇ ਦਾ ਗੁੜ ਦਾ ਐਡਾ ਵੱਡਾ ਨਾਪ ਤੋਲ ਨਹੀਂ ਹੁੰਦਾ। ਇਹ ਸਾਡੇ ਕੋਲ ਹੈਗੇ ਨੇ ਕੁੱਟੇ ਹੋਏ ਬਦਾਮ, ਮਗਜ਼, ਜੋ ਮਰਜ਼ੀ ਚਾਹੋ ਪਾ ਸਕਦੇ ਹੋ, ਇਹ ਤੁਹਾਡੀ ਇੱਛਾ ਵੇ। ਚਾਹ ਸਾਡੀ ਹੋ ਗਈ ਏ ਤੇ ਲਓ ਜੀ, ਹੁਣ ਸਾਡੀ ਸੁੰਡ ਵੀ ਤਿਆਰ ਏ। ਅਸੀਂ ਜਰਾ ਕੁ ਮਿੱਠੇ ਨੂੰ ਖੁਰ ਲੈਂਦੀ ਏ। ਦੇਖੋ ਜੀ, ਕਿੰਨੇ ਸੋਹਣੇ ਰੰਗ ਦੀ ਸੁੰਡ ਬਣ ਕੇ ਤਿਆਰ ਹੋ ਗਈ। ਅਸੀਂ ਲੈ ਰਹੇ ਹਾਂ, ਵੈਸੇ ਦੁੱਧ ਨਾਲ ਲੈਣੀ ਚਾਹੀਦੀ, ਪਰ ਅਸੀਂ ਲੈ ਰਹੇ ਹਾਂ ਚਾਹ ਨਾਲ। ਚਲੋ ਜੀ ਚਲੋ, ਆ ਗਈ ਚਾਹ।
ਜਿੰਨੋ, ਚਾਹ ਬੇਟਾ
ਹਾਂਜੀ। ਹਾਂ, ਪੀ ਰਿਹਾ।
ਆ ਜਾਓ ਨਾ, ਤੇ ਹਾਏ ਮਖਾਣੇ ਬਣਾ ਦਿੰਦੀ ਥੋੜੇ ਜਿਹੇ।
ਮੈਂ ਬਣਾ ਦਵਾਂ ਮਖਾਣੇ?
ਹਮ
ਬਣਾ ਦਵਾਂ।
ਬੜੇ ਕਿੰਨੇ ਦਿਨਾਂ ਦੀ ਸੋਚਦੀ ਪਈ ਹਾਂ, ਟਾਈਮ ਨਹੀਂ ਲੱਗਦਾ। ਜਿਹਨੂੰ ਬਣਾ ਲਈ ਮੈਂ ਮੰਮੀ ਵਾਲੀ ਸੁੰਡ। ਪਹਿਲੇ ਖਾ, ਤੂੰ ਹੀ ਦੇਖ ਖਾ ਕੇ। ਅਸੀਂ ਤਾਂ ਇੰਨੀ ਖਾਧੀ, ਇੰਨੀ ਖਾਧੀ ਹੈ, ਤਕਰੀਬਨ ਹਫ਼ਤੇ 'ਚ ਸੱਤ ਦਿਨ ਕੱਪੜੇ ਧੋਂਦੇ ਸੀ ਤੇ ਸੱਤੋਂ ਦਿਨ ਹੀ ਖਾਂਦੇ ਸੀਗੇ। ਜ਼ਿਆਦਾ ਤਾਂ ਨਹੀਂ ਗੁੜ ਤਾਂ ਨਹੀਂ ਜ਼ਿਆਦਾ?
ਹੂੰ
ਮੈਂ ਥੋੜ੍ਹਾ ਜਿਹਾ ਪਾਇਆ ਕਿਉਂਕਿ ਨਾ ਮੈਂ ਥੋੜ੍ਹੀ ਜਿਹੀ ਕੜਵੀ ਕੜਵੀ ਖਾਣੀ ਪਸੰਦ ਕਰਦੀ ਹਾਂ, ਕੌੜੀ ਕੌੜੀ ਜਿਹਨੂੰ ਕਹਿੰਦੇ ਹੋ, ਹੈ ਨਾ।
ਇਹ ਤਾਂ ਵੈਸੇ ਬੜੀ ਅੱਛੀ ਹੁੰਦੀ ਹੈ ਨਾ ਵੂਮਨ ਹੈਲਥ ਉਹਦੀ।
ਵੂਮਨ ਹੈਲਥ ਵਾਸਤੇ ਜੀ ਇਹ ਜਿਹਨੂੰ ਕਹਿੰਦੇ ਨਾ ਇੱਕ ਕੈਨ ਹੈ, ਹੈ ਨਾ, ਵੂਮਨ ਹੈਲਥ ਤਾਂ ਇਹਨੂੰ ਕਹਿੰਦੇ ਹੈ।
ਹੂੰ ਸਪੈਸ਼ਲੀ ਇਨ ਵਿੰਟਰਸ।
ਹੈਂ
ਸਰਦੀਆਂ 'ਚ ਖਾਣੀ ਬੈਟਰ ਹੁੰਦੀ ਜ਼ਿਆਦਾ।
ਵਿੰਟਰ ਨਾਲੇ ਪਤਾ ਕੀ ਹੈ, ਸੂਪ ਸੂਪ ਨਹੀਂ ਹੈ, ਸੂਪ ਬਣਾਉਂਦੇ ਹਾਂ ਹੁਣ।
ਨਹੀਂ ਬੇਟਾ, ਸੂਪ ਨਹੀਂ ਹੈ, ਚਾਹ ਹੈ।
ਅੱਜ ਸਾਨੂੰ ਜੀਵਾ ਸੂਪ ਪਿਆ ਦੇਗੀ? ਤੁਸੀਂ ਬਣਾਓਗੇ? ਹੱਸਦੀ ਵੀ।
ਹੂੰ
ਤੁਸੀਂ ਪਾ ਦਿਓਗੇ? ਵੈਰੀ ਗੁੱਡ, ਜੀਵਾ ਬਿਲਕੁਲ ਮੇਰੇ ਵਰਗੀ। ਅੱਛਾ ਜੀ, ਤੇ ਇਹ ਹੁਣ ਖਾ ਕੇ ਦੇਖੀਏ।
ਟੇਸਟੀ ਬੜੀ।
ਹੂੰ ਵਾਹ, ਮਾਂ ਦੀ ਯਾਦ ਨਾਲ ਉਹ ਸਵਾਦ ਵੀ ਆ ਗਿਆ ਜੋ ਅੱਜ ਤੋਂ ਚਾਲੀ ਪੰਜਾਹ ਸਾਲ ਪਹਿਲੇ ਜਦੋਂ ਹੱਥ ਨਾਲ ਬੈਠ ਕੇ ਕੱਪੜੇ ਧੋਂਦੇ ਸੀ।
ਵਾਸ਼ਿੰਗ ਮਸ਼ੀਨਾਂ ਨਹੀਂ।
ਤਿੰਨ ਤਿੰਨ ਘੰਟੇ ਕੱਪੜੇ ਧੋਣੇ, ਮਸ਼ ਪਾਣੀ ਗੇੜਨਾ ਔਰ ਫਿਰ ਮਾਂ ਨੇ ਐ ਕਲੇਜੇ ਨਾਲ ਲਾ ਲੈਣਾ ਵੀ ਮੇਰੀ ਬੱਚੇ ਜਿਹੜੇ ਨੇ ਉਹ ਕੰਮ ਕਰਕੇ ਆਏ ਨੇ। ਤੇ ਅੱਜ ਕੱਲ੍ਹ ਤਾਂ ਸੋਚ ਵੀ, ਜਿਹਨੂੰ ਤੁਸੀਂ ਦੱਸਿਓ, ਤੁਸੀਂ ਕਦੀ ਹੱਥ ਨਾਲ ਕਿੰਨੇ ਕੁ ਕੱਪੜੇ ਧੋਤੇ ਨੇ?
ਨਾ, ਇਹਦੇ ਹੀ ਧੋਤੇ ਕਦੀ ਜੀਵਾ ਦੇ ਗੰਦੇ ਹੋ ਜਾਣ, ਵੈਸੇ ਨਹੀਂ ਧੋਤੇ।
ਕਦੀ ਨਾ ਧੋਤੇ? ਆਪਦਾ ਤੇ ਆਪਦਾ ਤੇ ਕੋਈ ਕੱਪੜਾ ਨਹੀਂ ਧੋਤਾ ਹੋਣਾ।
ਜੀਵਾ ਦੇ ਛੋਟੇ ਬੱਚੇ।
ਪਤਾ ਕਿਵੇਂ ਧੋਂਦੇ ਆ?
ਇੰਨੇ ਪ੍ਰਿਵਿਲੇਜਡ ਹੈਗੇ ਆ ਫਿਲਹਾਲ ਤਾਂ।
ਅੱਛਾ, ਫਿਰ ਅਬ ਤੁਹਾਨੂੰ ਪਤਾ ਤੇ ਹੈ ਕਿੱਦਾਂ ਧੋਪਦੇ ਆ ਕਿ ਨਹੀਂ?
ਹਾਂ, ਧੋ ਤਾਂ ਲੈਂਦੇ ਹੀ ਆ। ਨੀਚੇ ਨੀਚੇ ਬੈਠ ਕੇ ਕੋਈ ਨਹੀਂ ਧੋਂਦਾ।
ਨੀਚੇ ਬੈਠ ਕੇ ਨਹੀਂ ਧੋਤੇ ਜਾਂਦੇ, ਹੈਨਾ? ਅਸੀਂ ਅੱਜ ਵੀ ਦੇਖੋ ਮਸ਼ੀਨ ਕਿਤੇ ਖਰਾਬ ਹੋ ਜਾਂਦੀ ਸੀ ਤੇ ਮੈਂ ਚੌਂਕੀ ਡਾਹ ਕੇ ਨਾ ਉੱਥੇ ਤੇ ਮੈਂ ਨਾ ਦੋ ਦੋ ਬਾਲਟੀਆਂ ਕੱਪੜੇ ਜਿਹੜੇ ਆ ਉਹ ਧੋ ਛੱਡਦੀ ਸੀਗੀ। ਐਨੀਵੇ ਜੀ, ਬੜਾ ਮਜ਼ਾ ਆ ਰਿਹਾ ਸਾਨੂੰ। ਉਹ ਕੀ ਕਹਿੰਦੀ ਹੁੰਦੀ ਹੈ, ਮੰਮਾ ਡੇਟ ਤੇ ਜਾਣਾ ਹੈ। ਇਹ ਕਿਹੜੀ ਡੇਟ ਹੈ ਪੁਰਾਣੀ?
ਹਾਂਜੀ।
Old time date. ਆਜ਼ੀ ਆ ਜਾ ਮੇਰੇ ਕੋਲ, ਆ ਜਾਓ। ਉਧਰ ਦਿਖਾਓ ਜੀ ਇਹਨਾਂ ਦੋਨਾਂ ਬੱਚਿਆਂ ਨੂੰ।
ਪੀਣੀ ਹੈ? ਪੀਣੀ ਹੈ ਤੁਸੀਂ ਚਾਹ?
ਚਾय ਕਿਸਨੇ ਪੀਣੀ ਹੈ?
संध्या, एक घूंट जीवा को भी देना चाय।
ਹਾਂ, ਲੈ ਭਾਈ ਆਜ਼ੀ, ਤੁਸੀਂ ਮੇਰੇ ਕੋਲ ਰਹਿਣ ਆਏ। ਅੱਜ ਸਵੇਰੇ ਤੁਸੀਂ ਆਏ ਨਹੀਂ ਨਾ ਪ੍ਰੋਗਰਾਮ ਵਿੱਚ। ਹਾਂ, ਠੀਕ ਹੈ, ਚਲੋ ਦਿਖਾਈ ਇਹਨੂੰ। ਹਾਂ ਨੂੰ ਕਰੀ, ਹਾਂ ਹਾਂ ਕਰੀ, ਹਾਂ, ਬੜੀ ਚੀਜ਼ ਹੈ ਚੀਜ਼।
ਹਾਂ।
ਲਓ ਜੀ, thank you so much for our old time dating. ਜਿਹੜੀ ਮੈਂ ਆਪਣੀ ਮਾਂ ਦੇ ਨਾਲ ਡੇਟ ਕਰਦੀ ਸੀ, ਅੱਜ ਮੈਂ ਮੇਰੀ ਕੁੜੀ ਨੇ ਮੇਰੇ ਨਾਲ ਕੀਤੀ ਉਹ ਡੇਟ। ਅਸੀਂ ਧੋਤੇ ਕੱਪੜੇ, ਕੀਤੀਆਂ ਸਫਾਈਆਂ ਤੇ ਉਸ ਤੋਂ ਬਾਅਦ ਪੀ ਰਹੇ ਹਾਂ ਚਾਹ।
ਤੁਸੀਂ ਬਾਅਦ।
ਬਹੁਤ ਸ਼ੁਕਰੀਆ ਜੀ, ਬੜੀ ਮਿਹਰਬਾਨੀ।